ਸੋ ਟਰੰਪ ਐਡਮਿਨਿਸਟ੍ਰੇਸ਼ਨ ਨੇ ਭਾਰਤ ਨਾਲ ਅਮਰੀਕੀ ਵਪਾਰਕ ਘਾਟੇ ਬਾਰੇ ਲਗਾਤਾਰ ਅ, ਜਿਹੜਾ ਹੈ ਉਹ ਅ, ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਹੁਣ ਵੀ ਕਰ ਰਹੇ ਨੇ ਉਹ। ਤੇ ਭਾਰਤ 'ਚ ਅਮਰੀਕੀ ਜਿਹੜਾ ਅ, ਅਮਰੀਕੀ ਪ੍ਰੋਡਕਟਸ ਨੇ, ਉਹਨਾਂ ਤੇ ਹਾਈ ਟੈਰਿਫ ਨੂੰ ਉਹ ਠੀਕ ਨਹੀਂ ਮੰਨਦੇ ਤੇ ਇਸ ਨੂੰ ਟ੍ਰੇਡ ਪ੍ਰੈਕਟਿਸਿਸ ਜਿਹੜੀਆਂ ਹੁੰਦੀਆਂ ਨੇ, ਵਪਾਰ ਦੀਆਂ ਜਿਹੜੀਆਂ ਵਪਾਰ ਦੇ ਨੇਮ ਹੁੰਦੇ ਨੇ, ਤੇ ਉਹਨਾਂ ਦੀ ਉਲੰਘਣਾ ਮੰਨਦੇ ਨੇ ਪ੍ਰੈਜ਼ੀਡੈਂਟ ਡੋਨਲਡ ਟਰੰਪ। ਦੋ ਹਜ਼ਾਰ ਚੌਵੀ ਚ ਅਮਰੀਕਾ ਦਾ ਭਾਰਤ ਨਾਲ ਵਪਾਰਕ ਘਾਟਾ ਸੀ ਜਿਹੜਾ ਪੰਤਾਲੀ ਦਸ਼ਮਲਵ ਸੱਤ ਬਿਲੀਅਨ ਡਾਲਰ ਸੀ। ਇੰਨਾ ਵੱਡਾ ਘਾਟਾ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਉਸ ਤੋਂ ਪਹਿਲਾਂ ਤਾਂ ਜਿਹੜੇ ਘਾਟੇ ਪਏ ਨੇ ਹੁਣ ਤੱਕ ਅਮਰੀਕਾ ਨੂੰ, ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਹੈ। ਉਹ ਕਿਸੇ ਲੈਣ ਦੇਣ 'ਚ ਨਹੀਂ ਆਉਂਦੇ ਹੈਗੇ, ਕਿਸੇ ਉਹ ਰਿਟਰਨ 'ਚ ਨਹੀਂ ਆਉਂਦੇ ਹੈਗੇ। ਬਿਲਕੁਲ ਐਸੇ ਤਰੀਕੇ ਨਾਲ ਜਿਵੇਂ ਪੰਜਾਬ ਦਾ ਪਾਣੀ ਖੋਹਿਆ ਜਾ ਰਿਹਾ, ਕੋਈ ਲੈਣ ਦੇਣ ਨਹੀਂ ਹੈਗਾ, ਕੋਈ ਕੀਮਤ ਨਹੀਂ ਅਦਾ ਕੀਤੀ ਜਾ ਰਹੀ, ਕੋਈ ਉਹਦੀ ਪ੍ਰਾਈਸ ਤੈਅ ਨਹੀਂ ਹੈਗੀ। ਪੰਜਾਬ ਦਾ ਜਿਹੜਾ ਪਾਣੀ ਲੁੱਟਿਆ ਜਾ ਰਿਹਾ ਜਾਂ ਪੰਜਾਬ ਦੀਆਂ ਜਿਹੜਾ ਜਿਹੜੀਆਂ ਜਿਣਸਾਂ ਲੁੱਟੀਆਂ ਜਾ ਰਹੀਆਂ ਨੇ, ਉਸ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਬਿਲਕੁਲ ਐਸੇ ਤਰੀਕੇ ਨਾਲ ਜਿਹੜਾ ਅ, ਅਮਰੀਕਾ ਤੇ ਭਾਰਤ ਦੇ ਦਰਮਿਆਨ ਵਪਾਰ ਸੀ, ਜਿਹੜਾ ਅਮਰੀਕਾ ਨੂੰ ਘਾਟਾ ਪੈ ਰਿਹਾ, ਉਸ ਦਾ ਕੋਈ ਲੇਖਾ ਜੋਖਾ ਹੀ ਨਹੀਂ। ਟਰੰਪ ਇਸ ਗੱਲੋਂ ਕਾਫੀ ਗੁੱਸੇ ਨੇ। ਸੋ ਟਰੰਪ ਨੇ ਸਪਸ਼ਟ ਤੌਰ ਦੇ ਉੱਤੇ ਕਿਹਾ ਕਿ ਭਾਰਤ ਦੇ ਟੈਰਿਫ ਬਹੁਤ ਜ਼ਿਆਦਾ ਨੇ ਤੇ ਦੁਨੀਆ 'ਚ ਸਭ ਤੋਂ ਵੱਧ ਟੈਰਿਫਾਂ 'ਚੋਂ ਇੱਕ ਨੇ ਭਾਰਤ ਦੇ ਟੈਰਿਫ। ਭਾਰਤ ਨੇ ਜਵਾਬ ਦਿੱਤਾ ਇਹਦੇ ਇਸ ਮਾਮਲੇ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਅ, ਤੇ ਭਾਰਤ ਨੇ ਵਪਾਰਕ ਤੌਰ ਦੇ ਉੱਤੇ ਜਿਹੜਾ ਅ, ਅਸਾਵਾਂਪਣ ਹੈ ਨਾ, ਅ, ਜਿਸ ਨੂੰ ਆਪਾਂ ਕਹਾਂਗੇ ਬਰਾਬਰੀ ਨਹੀਂ ਹੈਗੀ, ਕਿਉਂਕਿ ਭਾਰਤ ਵੱਲੋਂ ਟੈਰਿਫ ਜ਼ਿਆਦਾ ਲਾਇਆ ਜਾਂਦਾ ਅਮਰੀਕਾ ਤੇ ਤੇ ਅਮਰੀਕਾ ਘੱਟ ਲਾਉਂਦਾ ਸੀ। ਸੋ ਇਸ ਅਸਾਵੇਂਪਣ ਨੂੰ ਐਡਮਿਟ ਤਾਂ ਕੀਤਾ ਭਾਰਤ ਨੇ ਤੇ ਇਸ ਨੂੰ ਹੱਲ ਕਰਨ ਲਈ ਗੱਲਬਾਤ 'ਚ ਅ, ਮਤਲਬ ਸ਼ਾਮਲ ਹੋਣ ਦੀ ਹਾਮੀ ਭਰੀ ਹੈ।